ਹਾਂਜੀ ਦੋਸਤੋ, ਕਿੱਦਾਂ? ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਸਰਕਾਰੀ ਪ੍ਰਾਇਮਰੀ ਸਕੂਲ ਗੋਬਿੰਦਗੜ੍ਹ ਫਤਿਹਗੜ੍ਹ ਦਬੜੀਖਾਨਾ ਦੀ ਜਿਹੜੀਆਂ ਇਮਾਰਤ ਪੈ ਰਹੀ ਆ, ਢੂਲਾ ਜਿਹੜਾ ਹੋ ਚੁੱਕਿਆ ਗਾ ਤੇ ਲੈਂਟਰ ਪੈਣਾ ਦੋਸਤੋ ਸੋਮਵਾਰ ਨੂੰ, ਤੇ ਅੱਜ ਹੈਗਾ ਸ਼ਨੀਵਾਰ ਤੇ ਉੱਪਰ ਵੀ ਜਿਹੜਾ ਕੰਮ ਚੱਲ ਰਿਹਾ ਹੈਗਾ ਤੇ ਬਾਕੀ ਤੁਹਾਨੂੰ ਦਿਖਾਉਣੇ ਆਪਾਂ ਸਾਰਾ ਕੁਛ ਵੀਡੀਓ 'ਚ। ਲਓ ਜੀ। ਲਓ ਜੀ, ਉੱਪਰੋਂ ਵੀ ਕੰਮ ਕੰਪਲੀਟ ਹੋ ਚੁੱਕਿਆ ਤੇ ਸਰੀਆ ਕੱਲ੍ਹ ਨੂੰ ਬੰਨਣਗੇ ਜਾਲ ਤੇ ਪਰਸੋਂ ਕੰਮ ਸ਼ੁਰੂ ਹੋ ਜਾਣਾ। ਤੇ ਪੁੱਛਦੇ ਹਾਂ ਫਿਰ ਆਪਾਂ ਸਾਡੇ ਮਾਸਟਰ ਜੀ, ਹੈਡ ਮਾਸਟਰ ਤੇ ਮਿਸਤਰੀ ਸਾਹਿਬ ਨਾਲ ਕਰਾਂਗੇ ਗੱਲਬਾਤ ਵੀ ਕਿੰਨਾ ਸਰੀਆ ਪੈਣਾ, ਕੀ ਕੁਛ, ਕਿਹੜਾ ਲੈਂਟਰ ਪੈ ਰਿਹਾ। ਆਓ ਫਿਰ ਮਿਲਦੇ ਹਾਂ। ਹਾਂਜੀ ਜਨਾਬ, ਤੁਸੀਂ ਜੀ ਜਾਲ ਬੰਨ੍ਹ ਰਹੇ ਆ?
ਵਧੀਆ ਜੀ, ਠੀਕ ਠਾਕ, ਤੁਸੀਂ ਦੱਸੋ? ਹਾਂਜੀ ਹਾਂਜੀ।
ਤੇ ਕਿੰਨੇ ਬੀਮ ਪੈਣੇ ਆ ਜੀ?
ਇਹਦੇ ਵਿੱਚ ਤਕਰੀਬਨ ਜੀ 3, 2, 5, 7, 8, 8, 9 ਪੈ ਜਾਣਗੇ ਜੀ।
8-9 ਬੀਮ।
ਹਾਂਜੀ।
ਤੇ ਸਰੀਆ ਕਿੰਨਾ ਪੈ ਜੂ ਸਾਰਾ?
ਸਰੀਏ ਦੇ ਵਿੱਚ ਪੈ ਜੂਗਾ ਜੀ ਘੱਟੋ ਘੱਟ ਨਾ ਵਾਲਾ ਤਾਂ 30 ਕੁਇੰਟਲ ਦੇ ਨੇੜੇ ਤੇੜੇ, 28 28 30 ਪੈ ਜੂਗਾ ਜੀ।
ਠੀਕ ਆ। ਹਾਂਜੀ, ਆਓ ਜੀ, ਸਾਡੇ ਨਾਲ ਮਿਸਤਰੀ ਗੁਰਨਾਮ ਸਿੰਘ ਜੀ ਜੋ ਕੰਮ ਸਕੂਲ ਦਾ ਕਰ ਰਹੇ ਆ। ਮਿਸਤਰੀ ਸਾਹਿਬ, ਕਿਹੜਾ ਸੀਮੈਂਟ ਪਾ ਰਹੇ ਆ, ਲੈਂਟਰ ਜਿਹੜਾ ਪੈਣਾ?
ਆਪਾਂ ਜੀ ਚਿਣਾਈ ਦੇ ਵਿੱਚ ਤਾਂ ਵੰਡਰ ਲਾ ਰਹੇ ਆ 53।
ਹਾਂਜੀ।
PPC।
ਹਾਂਜੀ।
ਤੇ ਲੈਂਟਰ ਦੇ ਵਿੱਚ ਆਪਾਂ ਜਿਹੜਾ ਵਾਟਰਪ੍ਰੂਫ ਆ, ਵੰਡਰ ਪਲੱਸ ਆਉਂਦਾ।
ਠੀਕ ਹੈ ਜੀ।
ਉਹ ਵਰਤਣਾ ਜੀ।
ਠੀਕ ਹੈ ਜੀ। ਤੇ ਰੇਤਾ ਫਿਰ ਕਿੱਥੋਂ ਵਾਲਾ ਵਰਤ ਰਹੇ ਆ?
ਇਹ ਜੀ ਹੈਗਾ ਕਰਨਾਲ ਦਾ ਜੀ।
ਕਰਨਾਲ ਦਾ ਰੇਤਾ।
ਹਾਂਜੀ।
ਠੀਕ ਹੈ।
ਦਰਿਆ ਦਾ ਰੇਤਾ ਇੱਕ ਨੰਬਰ ਵਧੀਆ।
ਠੀਕ ਹੈ।
ਹਾਂਜੀ।
ਤੇ ਬਾਕੀ ਜੋ ਆਪਣਾ ਘੱਗਰ ਕਿੰਨਾ ਪੈਣਾ? ਘੱਗਰ ਵੀ ਵਿੱਚ ਹੁੰਦਾ ਮਿਕਸ ਨਾ?
ਹਾਂਜੀ, ਅੱਧ ਦਾ ਰੇਤਾ ਅੱਧ ਦਾ ਘੱਗਰ ਪਾਵਾਂਗੇ।
ਠੀਕ ਹੈ ਜੀ।
ਹਾਂਜੀ।
30 ਕੁ ਕੁਇੰਟਲ ਸਰੀਆ ਪੈ ਜੂ ਸਾਰੇ ਲੈਂਟਰ 'ਚ।
ਹਾਂਜੀ, ਤਕਰੀਬਨ ਛੱਤ ਤੇ। ਹਾਂਜੀ।
ਠੀਕ ਹੈ ਜੀ। ਇਹ ਸੀ ਮਿਸਤਰੀ ਗੁਰਨਾਮ ਸਿੰਘ ਦਬੜੀਖਾਨਾ। ਤੇ ਬਾਈ ਆਪਣਾ ਕਿਹੜਾ ਪਿੰਡ ਆ?
ਆਪਣਾ ਪਿੰਡ ਬਾਈ ਜੀ ਸ੍ਰੀ ਵਾਲਾ ਜੀ।
ਸਿਰਗੇ ਵਾਲੇ ਤੋਂ ਆਏ ਆ, ਅੱਛਾ।
ਸ੍ਰੀ ਵਾਲਾ ਪਿੰਡ ਹੈ ਜੀ।
ਠੀਕ ਆ। ਸੋ ਕੱਲ੍ਹ ਨੂੰ ਤਕਰੀਬਨ ਕੰਪਲੀਟ ਹੋ ਜੂ ਹਨਾ?
ਹਾਂਜੀ, ਕੱਲ੍ਹ ਨੂੰ ਸ਼ਾਮ ਤੱਕ ਕੰਪਲੀਟ ਹੋ ਜੂ ਸਾਰਾ ਜੀ।
ਠੀਕ ਹੈ, ਤੇ ਪਰਸੋਂ ਲੈਂਟਰ ਪੈ ਜਾਣਾ।
ਪਰਸੋਂ ਲੈਂਟਰ ਪੈਣਾ ਜੀ।
ਲਓ ਜੀ, ਕੱਲ੍ਹ ਨੂੰ ਤਕਰੀਬਨ ਬਾਈ ਵਰਗੇ ਕਹਿੰਦੇ ਜਾਲ ਦਾ ਕੰਮ ਨਿਬੜ ਜਾਣਾ ਤੇ ਪਰਸੋਂ ਲੈਂਟਰ ਜਿਹੜਾ ਪੈ ਜਾਣਾਗਾ।
ਟਾਈਮ ਨਾਲ ਹੀ ਨਿਬੜ ਜਾਊ, ਉਦੋਂ ਬਾਅਦ ਤੇ ਬਿਜਲੀ ਦੀ ਫਿਟਿੰਗ ਹੋ ਜੂਗੀ।
ਤੇ ਠੀਕ ਹੈ ਜੀ।
ਹਾਂ, ਜਿਹੜੇ ਕੈਮਰਿਆਂ ਨੂੰ।
ਤੇ ਤਾਰਾਂ ਉਹ ਪਾਤੀਆਂ ਪਾਈਪਾਂ ਏਸੀ ਵਾਲੀਆਂ, ਦੂਜੀਆਂ ਹੋਰ ਸਾਰਾ ਕੈਮਰਿਆਂ ਵਾਲੀ ਪਾਈਪ
ਹਾਂ ਜਿਹੜੀ ਹਾਂ, ਕੈਮਰੇ ਵਾਲੀਆਂ ਸਾਰੀਆਂ ਪਾਈਪਾਂ ਜਦੋਂ ਜਲੀਆ ਆਹ ਜਾਲ ਵੱਜ ਗਿਆ, ਕੰਪਲੀਟ ਹੋ ਗਿਆ, ਸਾਰੀਆਂ ਪੈਣਗੀਆਂ।
A to Z ਸਾਰਾ ਕੁਝ ਪੈ ਜਾਣਾ, ਏਸੀ ਊਸੀ ਵਾਲੀਆਂ ਸਾਰੀਆਂ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਕਰਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ। ਪਿੰਡ ਗੋਬਿੰਦਗੜ੍ਹ ਫਤਿਹਗੜ੍ਹ ਦਬੜੀਖਾਨਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਜੋ ਕੰਮ ਚੱਲ ਰਿਹਾ, 1.25 ਕਰੋੜ ਰੁਪਈਆ ਲੱਗਣਾ ਜੀ ਇਸ ਸਕੂਲ ਦੇ ਵਿੱਚ।